ਸਤਿ ਸ਼੍ਰੀ ਅਕਾਲ ਜੀ, Jindabad Tv ਅਤੇ ਰੇਡੀਓ ਸੁਣਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਪ੍ਰੀਤ ਕੌਰ ਆਪ ਜੀ ਦਾ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਦੀਆਂ ਤਾਜ਼ੀਆਂ ਤੇ ਵੱਡੀਆਂ ਖਬਰਾਂ ਦੀ ਗੱਲ ਕਰਦੇ ਹਾਂ। ਪੰਜਾਬ 'ਚ ਹੋਈ ਗੜੇਮਾਰੀ, ਸਿਰ ਬਚਾ ਬਚਾ ਕੇ ਭੱਜੇ ਲੋਕ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਪੰਜਾਬ ਦੇ ਲੋਕਾਂ ਲਈ ਸਰਕਾਰ ਨੇ ਲਿਆ ਵੱਡਾ ਫੈਸਲਾ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਪੰਜਾਬ 'ਚ ਭਾਰੀ ਮੀਂਹ ਦਾ ਕਹਿਰ, ਕਈ ਥਾਵਾਂ ਤੇ ਗੜੇਮਾਰੀ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਹਰਿਆਣਾ ਤੇ ਪੰਜਾਬ ਵਿਚਾਲੇ ਵਧਿਆ ਟਕਰਾਅ, ਵਧੀਆ ਸੈਣੀ ਨੇ ਕਿਹਾ ਸੀਐਮ ਮਾਨ ਕਿਸੇ ਉਲਝਣ 'ਚ ਨਾ ਰਹਿਣ, ਪੰਜਾਬ ਦਾ ਪਾਣੀ ਅਸੀਂ ਲੈ ਕੇ ਰਹਾਂਗੇ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਦਸ ਹਜ਼ਾਰ 'ਚ ਵੇਚਿਆ ਦੇਸ਼, ਪੰਜਾਬ 'ਚ ਦੋ ਗੱਦਾਰ ਗ੍ਰਿਫਤਾਰ, ਆਈਐਸਆਈ ਨੂੰ ਭੇਜਦੇ ਸੀ ਫੌਜ ਤੇ ਪੁਲਿਸ ਦੇ ਠਿਕਾਣਿਆਂ ਦੀ ਜਾਣਕਾਰੀ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਸਰਕਾਰੀ ਬੱਸਾਂ 'ਚ ਸਫ਼ਰ ਕਰਨ ਵਾਲੇ ਕਰ ਲੈਣ ਆਪਣਾ ਇੰਤਜ਼ਾਮ, ਠੇਕਾ ਮੁਲਾਜ਼ਮਾਂ ਨੇ ਕਰਤਾ ਇਹ ਵੱਡਾ ਐਲਾਨ। ਅਗਲੀ ਖਬਰ ਦੀ ਗੱਲ ਕਰਦੇ, ਚਾਵਾਂ ਨਾਲ ਵਿਦੇਸ਼ ਭੇਜਿਆ ਪੁੱਤ ਤਬੂਤ 'ਚ ਬੰਦ ਹੋ ਕੇ ਪਰਤਿਆ ਵਾਪਸ, ਪਰਿਵਾਰ ਦਾ ਰੋ ਰੋ ਬੁਰਾ ਹਾਲ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਭਾਖੜਾ ਡੈਮ ਨੂੰ ਸਰਕਾਰ ਨੇ ਮਾਰਿਆ ਤਾਲਾ ਤਾਂ ਭੜਕੇ ਕਾਂਗਰਸੀ, ਐਮਪੀ ਨੇ ਕੇਂਦਰ ਤੇ ਹੀ ਚੁੱਕੇ ਸਵਾਲ, ਕਿਹਾ ਬੰਦਿਆਂ ਨੂੰ ਛੱਡੋ ਜਾਨਵਰਾਂ ਲਈ ਵੀ ਪਾਣੀ ਨਹੀਂ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਪੰਜਾਬ 'ਚ ਤਪਦੀ ਧੁੱਪ ਵਿਚਾਲੇ ਬਦਲੇਗਾ ਸਕੂਲ ਦਾ ਸਮਾਂ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਪੰਜਾਬ ਦੇ ਸੋਲਾਂ ਜ਼ਿਲ੍ਹਿਆਂ ਵਿੱਚ ਤੂਫਾਨ ਅਤੇ ਮੀਂਹ ਦੀ ਚੇਤਾਵਨੀ, ਚੱਲਣਗੀਆਂ ਤੇਜ਼ ਹਵਾਵਾਂ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਪਾਕਿਸਤਾਨ ਬਾਰਡਰ ਤੋਂ ਵੱਡੀ ਖਬਰ, ਭਾਰਤ ਨੇ ਕੀਤੀ ਵੱਡੀ ਕਾਰਵਾਈ, ਪ੍ਰਧਾਨ ਮੰਤਰੀ ਨੂੰ ਮਿਲੇ ਹਵਾਈ ਫੌਜ ਮੁਖੀ। ਅਗਲੀ ਖਬਰ ਦੀ ਗੱਲ ਕਰਦੇ, ਵਿਆਹੁਤਾ ਨੇ ਜ਼ਹਿਰੀਲੀ ਦਵਾਈ ਖਾ ਕੀਤੀ ਖੁਦਕੁਸ਼ੀ, ਪਤੀ ਸਮੇਤ ਦੋ ਖਿਲਾਫ ਕੇਸ ਦਰਜ। ਔਰ ਮੈਨੂੰ ਦਿਓ ਇਜਾਜ਼ਤ, ਅਗਲੇ ਪ੍ਰੋਗਰਾਮ 'ਚ ਮਿਲਦੇ ਹਾਂ ਇਸੇ ਸਮੇਂ 'ਚ ਤਾਜ਼ੀਆਂ ਤੇ ਵੱਡੀਆਂ ਖਬਰਾਂ ਲੈ ਕੇ। ਧੰਨਵਾਦ।